ਬੜਾ ਮੰਦਭਾਗਾ ਇਨਸੀਡੈਂਟ ਹੋਇਆ, ਜਿਹਦੇ ਵਿੱਚ ਕਿ ਸਾਡਾ ਇੱਕ ਯੰਗ ਲਾਇਰ ਸੀਗਾ, ਉਹ ਜੰਡਿਆਲਾ ਤੋਂ ਇੱਧਰ ਕਚਹਿਰੀ ਵੱਲ ਨੂੰ ਆ ਰਿਹਾ ਸੀ ਤੇ ਉਹਦੇ ਰਸਤੇ ਦੇ ਉੱਤੇ ਉਹਨੂੰ ਫਾਇਰਿੰਗ ਕੀਤੀ ਹੈ। ਉਹਦੇ ਇੱਕ ਗੋਲੀ ਤਾਂ ਸਰਵਾਈਕਲ ਸਪਾਈਨ ਦੇ ਲਾਗੇ ਲੱਗੀ ਹੈ ਔਰ ਦੂਸਰੀ ਗੋਲੀ ਮੋਢੇ ਦੇ ਉੱਤੇ ਲੱਗੀ ਹੈ। ਇਹ ਬਹੁਤ ਮਾੜਾ ਇਨਸੀਡੈਂਟ ਹੈ। ਇਹ ਡਰ ਹੈ ਨੇ ਜਿਹੜਾ, ਜਿਹੜੇ ਉਹ ਦੋਸ਼ੀ ਨੇ, ਜੇ ਉਹ ਸਮਝਦੇ ਆ ਤੇ ਉਹਨਾਂ ਨੂੰ ਬਹੁਤ ਵੱਡਾ ਭੁਲੇਖਾ ਹੈ ਔਰ ਇਹ ਡਾਇਰੈਕਟ ਅਟੈਕ ਹੈ ਲੀਗਲ ਫਰਟਰਨਿਟੀ ਤੇ। ਇਹਨੂੰ ਕਿਸੇ ਕੀਮਤ ਉੱਤੇ ਟੋਲਰੇਟ ਨਹੀਂ ਕੀਤਾ ਜਾਏਗਾ। ਮੇਰੀ ਐਸਐਸਪੀ ਸਾਹਿਬ ਨਾਲ ਹੁਣੇ ਗੱਲ ਮੀਟਿੰਗ ਦੇ ਵਿੱਚ ਨੇ, ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਕਿ ਸੈਣੀ ਸਾਹਿਬ, ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਇਹਨਾਂ ਨੂੰ ਫੜਾਂਗੇ।
ਸਾਹਿਬ, ਪਤਾ ਲੱਗਾ ਗੱਲ ਹੋਈ ਕੀ ਹੈ, ਕਿੰਨਾ
ਇਹ ਜੋ ਹਜੇ ਤੱਕ ਦੇਖੋ, ਉਹਦੀ ਕੰਡੀਸ਼ਨ ਬੜੀ ਕ੍ਰਿਟੀਕਲ ਹੈ, ਅਨਫਿਟ ਹੈ। ਉਹਦੇ ਬੇਟੇ ਨਾਲ ਗੱਲ ਹੋਈ ਹੈ ਉਹਦੇ ਨਾਲ ਥੋੜੀ ਜੀ, ਉਹ ਆਪੋਜ਼ਿਟ ਪਾਰਟੀ ਦੇ ਕੋਈ ਕਲਾਇੰਟਸ ਨੇ, ਉਹਨਾਂ ਨੇ ਗੋਲੀਆਂ ਮਾਰੀਆਂ। ਤੇ ਜੇ ਅਗਰ ਇਸ ਤਰ੍ਹਾਂ ਦਾ ਸਿਸਟਮ, ਲਾਅਲੈਸਨੈਸ ਪੰਜਾਬ 'ਚ ਚੱਲੇਗੀ ਤੇ ਅਸੀਂ ਇਹਨੂੰ ਕਿਸੇ ਕੀਮਤ ਤੇ ਟੋਲਰੇਟ ਨਹੀਂ ਕਰਾਂਗੇ। ਔਰ ਵਕੀਲਾਂ ਨੇ ਕੰਮ ਹੈ ਕੇਸ ਲੜਨਾ, ਲੇਕਿਨ ਅਗਰ ਲੋਕ ਸਮਝਦੇ ਨੇ ਕਿ ਇਤਨਾ ਵਕੀਲਾਂ ਨੂੰ ਡਰਾਉਣਗੇ, ਫਿਰ ਮਜਬੂਰੀ ਸਾਨੂੰ ਵੀ ਕੋਈ ਐਕਸ਼ਨ ਲੈਣਾ ਪਊਗਾ।
ਸਾਹਿਬ, ਕਾਨੂੰਨ ਵਿਵਸਥਾ ਕਿਵੇਂ ਦੇਖਦੇ ਹੋ, ਜਿਹੜਾ ਵਕੀਲ ਇਨਸਾਫ ਦਿਵਾਉਂਦਾ ਲੋਕਾਂ ਨੂੰ?
ਦੇਖੋ, ਕਾਨੂੰਨ ਵਿਵਸਥਾ ਤੁਹਾਡੇ ਸਾਹਮਣੇ ਹੈ। ਮੈਂ ਕੋਈ ਪੋਲੀਟੀਕਲ ਪਲੇਟਫਾਰਮ ਦੇ ਉੱਤੇ ਤਾਂ ਖੜਾ ਨਹੀਂ। ਜਿਸ ਦਿਨ ਪੋਲੀਟੀਕਲ ਪਲੇਟਫਾਰਮ ਤੇ ਖੜਾਂਗਾ, ਫਿਰ ਮੈਂ ਸਵਾਲ ਵੀ ਪੁੱਛਾਂਗਾ। ਲੇਕਿਨ ਅਗਰ ਮੇਰੇ ਵਕੀਲ ਨੂੰ ਕੁਝ ਹੋਇਆ ਜਾਂ ਇਨ ਫਿਊਚਰ ਕਿਸੇ ਨੇ ਹਿੰਮਤ ਵੀ ਕੀਤੀ ਕਿਸੇ ਵਕੀਲ ਦੇ ਉੱਤੇ ਕਰਨ ਦੀ, ਤੇ ਫਿਰ ਪੂਰਾ ਜਵਾਬ ਦੇਵਾਂਗੇ, ਫਿਰ ਲੋਕੀ ਇਨਸਾਫ ਨਹੀਂ ਮਿਲੇਗਾ। ਇਹ ਸਰਕਾਰ ਨੂੰ ਬੜਾ ਕਲੀਅਰ ਮੈਸੇਜ ਹੈ ਕਿ ਅਸੀਂ ਇਹ ਲਾਅਲੈਸਨੈਸ ਕਿ ਇਹ ਸਾਡੀ ਡਿਊਟੀ ਹੈ ਕਿ ਅਸੀਂ ਕੇਸ ਲੜਨਾ ਹੈ। ਲੋਕਾਂ ਦੇ ਵਿੱਚ ਇੰਨਾ ਡਰ ਖੌਫ, ਜਿਹੜਾ ਵੀ ਇਹ ਸਾਹਮਣੇ ਆ ਕੇ ਗੱਲ ਕਰੇ, ਉਸ ਯੰਗ ਬੱਚੇ ਨੂੰ ਮਾਰਿਆ, ਉਹਦੀ ਇਸ ਵੇਲੇ ਹਾਲਤ ਵੇਖੋ। ਅਸੀਂ ਉਧਰ ਲੱਗੇ ਆ, let's see, time ਦੇ ਨਾਲ ਅਸੀਂ ਐਕਸ਼ਨ ਲਾਂਗੇ।